ਹਾਂਜੀ ਦੋਸਤੋ, ਲੈਮਨੈਸ ਦਾ, ਲੰਗੜੇਪਨ ਦਾ ਪੱਕਾ ਇਲਾਜ ਲੈ ਕੇ ਆਏ ਹਾਂ। ਤੇ ਇਹ ਕੇਸ ਦੇਖੋ, ਕਿੰਨਾ ਬੁਰਾ ਹਾਲ ਸੀ ਗਾਂ ਦਾ, ਕਿੰਨੀ ਤਕਲੀਫ ਸੀ, ਤੁਰਿਆ ਹੀ ਮਸਾਂ ਜਾਂਦਾ ਸੀ। ਤੇ ਇਹ ਆਪਣੇ ਇਲਾਜ ਤੋਂ ਬਾਅਦ ਤੇ ਸਪਲੀਮੈਂਟ ਦੇਣ ਤੋਂ ਬਾਅਦ ਦੇਖੋ ਬਿਲਕੁਲ ਸਮੂਥ ਚੱਲ ਰਹੀ ਹੈ, ਬਿਲਕੁਲ ਲੈਮਨੈਸ ਖਤਮ ਹੋ ਗਈ ਤੇ ਦੁਬਾਰੇ ਵੀ ਇਹ ਨਹੀਂ ਆਊਗੀ ਇਸ ਨੂੰ ਲੰਗੜਾਪਨ। ਆਓ ਆਪਾਂ ਇਹ ਕੇਸ ਬਾਰੇ ਪੂਰੀ ਗੱਲਬਾਤ ਕਰਦੇ ਹਾਂ। ਇਹ ਗਾਂ ਜੀ ਦੇਖੋ, ਕਾਫੀ ਜ਼ਿਆਦਾ ਤਕਲੀਫ ਸੀ ਇਸ ਨੂੰ, ਲੈਮਨੈਸ ਸੀ ਕਾਫੀ ਸਮੇਂ ਤੋਂ, ਗਿੱਟੇ ਤੇ ਸੋਜ ਵੀ ਰਹਿੰਦੀ ਸੀ, ਖੁਰ ਵੀ ਗਲਦਾ ਰਹਿੰਦਾ ਸੀ ਥੱਲੇ ਤੋਂ ਜ਼ਖਮ। ਹੂਫ ਟ੍ਰਿਮਿੰਗ ਕਰਵਾਏ ਤੋਂ ਬਾਅਦ ਵੀ ਇਹ ਠੀਕ ਨਹੀਂ ਹੁੰਦੀ ਸੀ। ਤੁਸੀਂ ਖੁਦ ਦੇਖ ਸਕਦੇ ਹੋ ਵੀ ਇਹਨੂੰ ਤੁਰਨ 'ਚ ਕਿੰਨੀ ਜ਼ਿਆਦਾ ਤਕਲੀਫ ਹੈ। ਵਧੀਆ ਦੁੱਧ ਵਾਲੀ ਗਾਂ, ਪਰ ਜਦੋਂ ਇੰਨੀ ਤਕਲੀਫ ਹੋਵੇ ਪਸ਼ੂ ਅੱਧਾ ਦੁੱਧ ਵੀ ਨਹੀਂ ਦਿੰਦਾ। ਤੀਹ ਲੀਟਰ ਵਾਲੀ ਗਾਂ ਮਸਾਂ ਪੰਦਰਾਂ ਅਠਾਰਾਂ ਲੀਟਰ ਦੁੱਧ ਦੇ ਸਕਦੀ ਹੈ ਜਦੋਂ ਇੰਨੀ ਤਕਲੀਫ 'ਚ ਹੋਵੇ, ਉਹ ਪੂਰਾ ਇਨਟੇਕ ਵੀ ਨਹੀਂ ਲੈ ਪਾਉਂਦੀ। ਇਹਦੇ ਕਾਰਨ ਬਹੁਤ ਸਾਰੇ ਹੁੰਦੇ ਨੇ। ਐਸੀਡੋਸਿਸ ਇਸਦਾ, ਇਸ ਦੀ ਜੜ ਆ ਸ਼ੁਰੂਆਤ ਐਸੀਡੋਸਿਸ ਤੋਂ ਹੁੰਦੀ ਹੈ ਤੇ ਉਸ ਤੋਂ ਬਾਅਦ ਲਿਵਰ ਖਰਾਬ ਹੁੰਦਾ, ਫਿਰ ਪਸ਼ੂ ਨੂੰ ਲੈਮਨੈਸ ਵੱਲ ਇਹ ਕੇਸ ਚਲਿਆ ਜਾਂਦਾ, ਜਾਂ ਮਸਟਾਈਟਸ ਵੀ ਵਾਰ-ਵਾਰ ਇਹਦੇ ਨਾਲ ਆਉਂਦੀ ਰਹਿੰਦੀ ਆ, ਮੋਕ ਵੀ ਪਸ਼ੂ ਇਹ ਮਾਰਦਾ ਰਹਿੰਦਾ। ਤਾਂ ਇਹਦਾ ਆਪਾਂ ਪੱਕਾ ਹੱਲ ਕਰ ਸਕਦੇ ਹਾਂ ਸੌ ਪਰਸੈਂਟ ਤੇ ਲਾਈਫ ਟਾਈਮ ਦੁਬਾਰੇ ਵੀ ਨਹੀਂ ਹੋਊਗੀ ਜੇ ਫਾਰਮਰ ਆਪਣੇ ਤਰੀਕੇ ਉਸ ਦੀ ਖੁਰਾਕ ਸੈਟਅਪ ਸਹੀ ਰੱਖੂਗਾ, ਵਧੀਆ ਰੱਖੂਗਾ। ਤੇ ਇਹ ਆਪਾਂ ਇਹਦਾ ਥੋੜ੍ਹਾ ਟਰੀਟਮੈਂਟ ਕਰਿਆ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਆਪਾਂ ਵੀਡੀਓ ਦਿਖਾਉਂਦੇ ਹਾਂ। ਇਹ ਦੇਖੋ, ਟਰੀਟਮੈਂਟ ਤੋਂ ਬਾਅਦ ਕੁਛ ਦਿਨਾਂ ਬਾਅਦ ਹੀ ਕਿੰਨੀ ਵਧੀਆ ਇਹਦੀ ਚਾਲ ਹੋ ਗਈ। ਇਸ ਤੋਂ ਬਾਅਦ ਇਹਦੀ ਹੁਣ ਸਿਹਤ ਵੀ ਸੁਧਰਨੀ ਸ਼ੁਰੂ ਹੋ ਜਾਣੀ ਹੈ ਤੇ ਇਸ ਨੇ ਬੀ ਸੀ ਐਸ ਵੀ ਮੇਨਟੇਨ ਕਰ ਜਾਣਾ। ਦੁੱਧ ਤਾਂ ਇਹਨੇ ਨਾਲ ਦੀ ਨਾਲ ਹੀ ਵਧਣਾ ਸ਼ੁਰੂ ਕਰ ਦਿੱਤਾ। ਤੇ ਜਿਵੇਂ ਆਪਾਂ ਦੱਸਿਆ ਵੀ ਇਸ ਦੀ ਸ਼ੁਰੂਆਤ, ਇਹ ਜੋ ਪ੍ਰੋਬਲਮ ਆ ਹੱਚ, ਇਹ ਆਉਂਦੀ ਹੈ ਆਪਣੀ ਖੁਰਾਕ ਸੰਬੰਧੀ ਸਮੱਸਿਆ ਇਹ, ਤਾਂ ਆਪਾਂ ਜ਼ਿਆਦਾ ਇਹਦੇ ਵਿੱਚ ਟੀਕੇ, ਦਵਾਈਆਂ ਜਾਂ ਹੋਰ ਨਹੀਂ ਦੇਣੀਆਂ ਹੁੰਦੀਆਂ। ਇਸ ਦੇ ਵਿੱਚ ਜ਼ਿਆਦਾਤਰ ਆਪਾਂ ਫੀਡ ਸਪਲੀਮੈਂਟ ਹੀ ਦਿੰਦੇ ਹਾਂ ਜਾਂ ਆਪਾਂ ਖੁਰਾਕ 'ਚ ਸੁਧਾਰ ਕਰਦੇ ਹਾਂ ਜਿੱਥੇ ਗਲਤ ਪੈ ਰਹੀ ਆ, ਜਾਂ ਪਸ਼ੂ ਐਸੀਡੋਸਿਸ 'ਚ ਰਹਿੰਦਾ ਲੰਬਾ ਟਾਈਮ ਜਾਂ ਐਲਕਲੋਸਿਸ ਵਿੱਚ ਰਹਿੰਦਾ, ਤੇ ਇਹਨੂੰ ਆਪਾਂ ਸਹੀ ਕਰਕੇ ਉਸ ਤੋਂ ਬਾਅਦ ਇਸ ਨੂੰ ਸਪਲੀਮੈਂਟ ਜੋ ਦਿੱਤੇ ਨੇ ਆਪਾਂ ਤੁਹਾਨੂੰ ਉਹ ਦਿਖਾ ਦਿੰਦੇ ਹਾਂ। ਤੇ ਗਾਂ ਇਹ ਬਿਲਕੁਲ ਠੀਕ ਆ ਤੇ ਦੁਬਾਰੇ ਵੀ ਨਹੀਂ ਹੋਊਗੀ। ਇਹ ਸਪਲੀਮੈਂਟ ਨੇ ਮੈਪਲੀ ਦੇ ਹੂਫ ਹੈਲਥ ਔਰ ਬੋਬੀ ਡਿਟੌਕਸ, ਇਹ ਦੋ ਤਰ੍ਹਾਂ ਦੇ ਪ੍ਰੋਡਕਟ ਨੇ। ਇਸ ਨੂੰ ਲੰਬਾ ਟਾਈਮ ਚੱਲਦੇ ਨੇ ਤਾਂ ਇਹ ਬਿਲਕੁਲ ਜੜੋਂ ਖਤਮ ਹੋ ਜਾਂਦੀ ਹੈ ਬਿਮਾਰੀ, ਪਰ ਨਾਲ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਟਰੀਟਮੈਂਟ ਦੇਣਾ ਪੈਂਦਾ ਸਟਾਰਟਿੰਗ 'ਚ। ਤੇ ਕੋਈ ਵੀ ਇਸ ਤਰ੍ਹਾਂ ਦਾ ਕੇਸ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਇਹਦਾ ਸੌ ਪਰਸੈਂਟ ਇਲਾਜ ਤੁਹਾਨੂੰ ਕਰਕੇ ਦੇਵਾਂਗੇ। ਬਸ ਤੁਸੀਂ ਆਪਾਂ ਨੂੰ ਆਪਣੇ ਪਸ਼ੂ ਦੀ ਇੱਕ ਤਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਪਾਉਣੀ ਆ, ਚਾਰੇ ਪਾਸੇ ਤੋਂ ਘੁਮਾ ਕੇ ਤੁਸੀਂ ਆਪਣੇ WhatsApp number ਤੇ ਪਾ ਦੇਣੀ ਆ। ਨੰਬਰ ਮੇਰਾ ਸਕਰੀਨ ਉੱਪਰ ਚੱਲ ਰਿਹਾ। ਔਰ ਜੇ ਆਪਾਂ ਨੂੰ ਲੋੜ ਦਿਖਦੀ, ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਟੈਸਟ ਕਰਵਾਉਣੇ ਨੇ, ਤੁਸੀਂ ਕਿਹੜੇ ਕਿਹੜੇ ਟੈਸਟ ਕਰਵਾਉਣੇ ਨੇ ਤੇ ਕਿੱਥੋਂ ਕਰਵਾਉਣੇ ਨੇ, ਉਹ ਵੀ ਤੁਸੀਂ ਲੈਬੋਰਟਰੀ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਪਸ਼ੂਆਂ ਵਾਲੀ ਲੈਬ ਤੋਂ ਵੀ ਵਧੀਆ ਕਰਾਉਣੀ ਚਾਹੀਦੀ ਜਿੱਥੇ ਵੈਟਰਨਰੀ ਦੇ ਟੈਸਟ ਹੁੰਦੇ ਨੇ। ਤਾਂ ਉਹ ਤੁਸੀਂ ਪਾ ਦੇਵੋਗੇ ਤਾਂ ਇਹਦੀ ਫੁੱਲ ਡਾਇਗਨੋਜ ਜਦੋਂ ਹੋ ਗਿਆ ਕੇਸ, ਅਸੀਂ ਤੁਹਾਨੂੰ ਦੱਸ ਦੇਵਾਂਗੇ ਵੀ ਕਿੰਨੇ ਟਾਈਮ 'ਚ ਇਹਨੇ ਠੀਕ ਹੋਣਾ ਤੇ ਦੁਬਾਰੇ ਵੀ ਬਿਲਕੁਲ ਨਹੀਂ ਹੋਊਗਾ ਲਾਈਫ ਟਾਈਮ। ਚਾਹੇ ਤੁਸੀਂ ਪਹਿਲਾਂ ਕਿੰਨਾ ਵੀ ਟਰੀਟਮੈਂਟ ਕਰਵਾ ਚੁੱਕੇ ਹੋ ਲੈਮਨਸ ਦਾ, ਖੁਰ ਵੀ ਸਾਫ਼ ਕਰਵਾ ਚੁੱਕੇ ਹੋ, ਫਿਰ ਵੀ ਜੇ ਲੰਗ ਨਹੀਂ ਜਾਂਦਾ ਤਾਂ ਆਪਾਂ ਇਹ ਲੰਗੜਾਪਨ ਬਿਲਕੁਲ ਠੀਕ ਕਰ ਦੇਵਾਂਗੇ ਜੀ। ਠੀਕ ਹੈ ਜੀ, ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ, ਜੇ ਲੋੜ ਪੈਂਦੀ ਹੈ ਤਾਂ ਆਪਾਂ।